ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਾਰਤ ਦੇ ਧਰਮ ਗੁਰੂ ਅਤੇ ਯਮਨ ਦੇ ਧਰਮ ਗੁਰੂ ਦੀ ਇੱਕ ਵੱਡੀ ਮੀਟਿੰਗ ਹੋਈ ਨਿਮਿਸ਼ਾ ਪ੍ਰਿਆ ਨੂੰ ਲੈ ਕੇ। ਨਿਮਿਸ਼ਾ ਪ੍ਰਿਆ ਨੂੰ ਲੈ ਕੇ ਯਮਨ ਦੀ ਸੁਪਰੀਮ ਕੋਰਟ, ਭਾਰਤ ਦੀ ਸੁਪਰੀਮ ਕੋਰਟ, ਨਿਮਿਸ਼ਾ ਪ੍ਰਿਆ ਦਾ ਭਰਾ ਅਤੇ ਮ੍ਰਿਤਕ ਦੇ ਭਰਾ ਵੱਲੋਂ ਇੱਕ ਵੱਡੇ ਪੱਧਰ ਤੇ ਮੀਟਿੰਗ ਕੀਤੀ ਗਈ। ਫਾਂਸੀ ਮੁਲਤਵੀ ਹੋਈ। ਖਬਰਾਂ ਆਈਆਂ ਕਿ ਨਿਮਿਸ਼ਾ ਪ੍ਰਿਆ ਦੇ ਪਰਿਵਾਰ ਵੱਲੋਂ ਜਿਹੜੀ ਫੰਡ ਇਕੱਠੀ ਕੀਤੀ ਗਈ ਹੈ 8.5 ਕਰੋੜ ਰੁਪਏ, ਉਹ ਬਲੱਡ ਮਨੀ ਦੇ ਰੂਪ ਦੇ ਵਿੱਚ ਦਿੱਤੀ ਜਾਵੇਗੀ। ਤਲਾਲ ਅਬਦੋ ਮਹਿੰਦੀ ਜੋ ਮ੍ਰਿਤਕ ਹੈ, ਉਹਦੇ ਪਰਿਵਾਰ ਸਹਿਮਤ ਹੋ ਗਿਆ ਹੈ ਬਲੱਡ ਮਨੀ ਲੈਣ ਵਾਸਤੇ। ਖਬਰਾਂ ਆ ਰਹੀਆਂ ਸੀ ਕਿ ਅਗਸਤ ਵਿੱਚ ਨਿਮਿਸ਼ਾ ਪ੍ਰਿਆ ਜਿਹੜੀ ਹੈ ਉਹ ਵਾਪਸ ਆਵੇਗੀ। ਇਹ ਖੁਲਾਸਾ ਕੀਤਾ ਸੀ ਟੋਨੀ ਥੋਮਸ ਨੇ, ਜੋ ਕਿ ਨਿਮਿਸ਼ਾ ਪ੍ਰਿਆ ਦੇ ਹਸਬੈਂਡ ਨੇ, ਇੱਕ ਗੁੜੀਆ ਵੀ ਹੈ। ਸਾਰਿਆਂ ਨੂੰ ਪਤਾ ਹੈ ਕਿ 2017 ਦੇ ਵਿੱਚ ਕਤਲ ਹੋ ਗਿਆ ਸੀ ਨਿਮਿਸ਼ਾ ਪ੍ਰਿਆ ਦੇ ਕੋਲੋਂ। ਯਮਨ ਦੇ ਵਿੱਚ ਨਰਸ, ਐਜ਼ ਏ ਨਰਸ ਦਾ ਕੰਮ ਕਰਦੀ ਸੀ। ਬਾਅਦ ਵਿੱਚ ਜਿਸ ਸ਼ਖਸ, ਜਿਸ ਦਾ ਨਾਮ ਤਲਾਲ ਅਬਦੋ ਮਹਿੰਦੀ ਦੱਸਿਆ ਜਾ ਰਿਹਾ ਹੈ, ਉਹਦੇ ਨਾਲ ਪਾਰਟਨਰਸ਼ਿਪ ਤੇ ਇੱਕ ਡਿਸਪੈਂਸਰੀ ਖੋਲ੍ਹੀ ਗਈ। ਬਾਅਦ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਇੱਕ ਦੂਜੇ ਦੇ ਨਾਲ ਖਿੱਚੋਤਾਣੀ ਹੋਈ। ਖਿੱਚੋਤਾਣੀ ਤੋਂ ਬਾਅਦ ਪਾਸਪੋਰਟ ਅਤੇ ਕੁਝ ਡਾਕੂਮੈਂਟਸ ਜਿਹੜੇ ਸੀ ਨਿਮਿਸ਼ਾ ਪ੍ਰਿਆ ਦੇ, ਉਹ ਮ੍ਰਿਤਕ ਤਲਾਲ ਅਬਦੋ ਮਹਿੰਦੀ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ। ਨਸ਼ੇ ਦਾ ਟੀਕਾ ਲਗਾਇਆ ਗਿਆ। ਇੰਨੀ ਕੁ ਓਵਰਡੋਜ਼ ਹੋ ਗਈ ਕਿ ਆਖਰਕਾਰ ਤਲਾਲ ਅਬਦੋ ਮਹਿੰਦੀ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਨਿਮਿਸ਼ਾ ਪ੍ਰਿਆ ਵੱਲੋਂ ਉਸ ਦੀ ਲਾਸ਼ ਦੇ ਟੁਕੜੇ ਕਰਕੇ ਇੱਕ ਜਿਹੜੇ ਸੁੱਟ ਦਿੱਤੇ ਜਾਂਦੇ ਨੇ ਪਾਣੀ ਵਾਲੀ ਹੌਦੀ ਦੇ ਵਿੱਚ, ਪਾਣੀ ਵਾਲੀ ਟੈਂਕੀ ਦੇ ਵਿੱਚ। ਬਾਅਦ ਵਿੱਚ ਮਾਮਲਾ ਚੱਲਦਾ ਹੈ, ਸਾਊਦੀ ਅਰਬ ਦੇ ਬਾਰਡਰ ਤੋਂ ਫੜੀ ਜਾਂਦੀ ਹੈ ਨਿਮਿਸ਼ਾ ਪ੍ਰਿਆ। ਪਰਿਵਾਰ ਵੱਲੋਂ ਮੰਗ ਕੀਤੀ ਗਈ ਸੀ ਕਿ ਸਾਨੂੰ ਖੂਨ ਦੇ ਬਦਲੇ ਖੂਨ ਚਾਹੀਦਾ ਹੈ ਤੇ ਯਮਨ ਦੀ ਸੁਪਰੀਮ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਵੀ ਸੁਣਾ ਦਿੱਤੀ ਗਈ ਸੀ। ਬਾਅਦ ਵਿੱਚ ਭਾਰਤ ਦੇ ਧਰਮ ਗੁਰੂ ਅਤੇ ਯਮਨ ਦੇ ਗੁਰੂ ਦੋਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ। ਫਾਂਸੀ ਜਿਹੜੀ ਮੁਲਤਵੀ ਹੋਈ। ਸਾਰੇ ਲੋਕਾਂ ਵੱਲੋਂ ਦੁਆਵਾਂ ਕੀਤੀਆਂ ਜਾ ਰਹੀਆਂ ਨੇ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਨਿਮਿਸ਼ਾ ਪ੍ਰਿਆ ਦੀ ਫਾਂਸੀ ਜਿਹੜੀ ਹੈ ਉਹ ਮੁਲਤਵੀ ਹੋ ਗਈ ਹੈ, ਉਹ ਹੋਈ ਵੀ। ਲੇਕਿਨ ਹੁਣ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਨਿਮਿਸ਼ਾ ਪ੍ਰਿਆ ਨੂੰ ਜਲਦੀ ਮੌਤ ਦੀ ਸਜ਼ਾ ਹੋਵੇਗੀ, ਜਲਦੀ ਉਸ ਨੂੰ ਫਾਂਸੀ ਦੇ ਫੰਦੇ ਉੱਤੇ ਲਟਕਾਇਆ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਕੇਰਲ ਦੀ ਰਹਿਣ ਵਾਲੀ ਭਾਰਤੀ ਨਰਸ ਨਿਮਿਸ਼ਾ ਪ੍ਰਿਆ ਯਮਨ ਵਿੱਚ ਮੌਤ ਦੀ ਸਜ਼ਾ ਦਾ ਸਾਹਮਣਾ ਕਰ ਰਹੀ ਹੈ। ਕੁਝ ਦਿਨ ਪਹਿਲਾਂ ਨਿਮਿਸ਼ਾ ਨੂੰ 16 ਜੁਲਾਈ ਨੂੰ ਫਾਂਸੀ ਦਿੱਤੀ ਜਾਣੀ ਸੀ, ਪਰ ਭਾਰਤ ਦੇ ਇੱਕ ਮੁਸਲਮ ਮੌਲਵੀ ਦੇ ਦਖਲ ਤੋਂ ਬਾਅਦ ਸਜ਼ਾ ਨੂੰ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤਾ ਗਿਆ। ਹੁਣ ਉਸ ਯਮਨੀ ਨਾਗਰਿਕ ਦੇ ਭਰਾ ਨੇ ਜਿਸ ਦੇ ਕਤਲ ਲਈ ਨਿਮਿਸ਼ਾ ਨੂੰ ਫਾਂਸੀ ਦਿੱਤੀ ਜਾਣੀ ਹੈ, ਇੱਕ ਪੱਤਰ ਲਿਖ ਕੇ ਮੰਗ ਕੀਤੀ ਕਿ ਉਸ ਨੂੰ ਜਲਦੀ ਤੋਂ ਜਲਦੀ ਮੌਤ ਦੀ ਸਜ਼ਾ ਦਿੱਤੀ ਜਾਵੇ। ਮ੍ਰਿਤਕ ਦੇ ਭਰਾ ਨੇ ਪੱਤਰ ਵਿੱਚ ਸਪਸ਼ਟ ਤੌਰ ਤੇ ਲਿਖਿਆ ਕਿ ਪਰਿਵਾਰ ਕਿਸੇ ਵੀ ਤਰ੍ਹਾਂ ਸੁਲ੍ਹਾ ਜਾਂ ਸਮਝੌਤੇ ਲਈ ਤਿਆਰ ਨਹੀਂ ਹੋਇਆ। ਯਾਨੀ ਕਿ 8.5 ਕਰੋੜ ਰੁਪਏ ਨਿਮਿਸ਼ਾ ਪ੍ਰਿਆ ਦੇ ਜਾਨ ਨੂੰ ਬਚਾਉਣ ਦੇ ਲਈ ਭਾਰਤੀਆਂ ਵੱਲੋਂ ਦਿੱਤਾ ਗਿਆ, ਡੋਨੇਟ ਕੀਤਾ ਗਿਆ। ਇੱਕ ਸਪੈਸ਼ਲ ਚੈਰਿਟੀ ਫਾਊਂਡੇਸ਼ਨ ਬਣਾਈ ਗਈ ਨਿਮਿਸ਼ਾ ਪ੍ਰਿਆ ਦੇ ਨਾਮ ਤੇ। 8.5 ਕਰੋੜ ਰੁਪਏ ਲੈਣ ਲਈ ਤਲਾਲ ਅਬਦੋ ਮਹਿਦੀ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਕਹਿੰਦੇ ਸਾਨੂੰ ਮਨਜ਼ੂਰ ਨਹੀਂ ਹੈ। ਦੱਸਿਆ ਜਾ ਰਿਹਾ ਕਿ ਮਾਮਲਾ ਹੈ 2017 ਦਾ। ਅੱਗੇ ਤੁਹਾਨੂੰ ਦੱਸ ਚੁੱਕਿਆ ਕਿ 2017 ਦਾ ਮਾਮਲਾ ਹੈ, ਕਿਸ ਤਰ੍ਹਾਂ ਕਤਲ ਹੋਇਆ, ਕਿਸ ਤਰ੍ਹਾਂ ਲਾਸ਼ ਦੇ ਟੁਕੜੇ ਕੀਤੇ ਗਏ। ਤੇ ਜਿਹੜਾ ਸ਼ਰੀਆ ਲਾਅ ਹੈ, ਉਹ ਕਹਿੰਦਾ ਹੈ ਕਿ ਖੂਨ ਦੇ ਬਦਲੇ ਖੂਨ। ਜੇਕਰ ਕੋਈ ਮ੍ਰਿਤਕ ਦਾ ਵਾਰਸ ਉਸ ਬਲੱਡ ਮਨੀ ਦੇ ਪੈਸੇ ਲੈਣਾ ਚਾਹਵੇ ਤਾਂ ਲੈ ਸਕਦਾ ਹੈ, ਲੇਕਿਨ ਪਰਿਵਾਰ ਵੱਲੋਂ ਫਿਰ ਕੋਰੀ ਨਾਂਹ ਕਰ ਦਿੱਤੀ ਗਈ ਹੈ। ਸਾਡਾ ਨਿਮਿਸ਼ਾ ਪ੍ਰਿਆ ਦੇ ਨਾਲ ਕੋਈ ਸਮਝੌਤਾ ਨਹੀਂ, ਕੋਈ ਰਾਜ਼ੀਨਾਮਾ ਨਹੀਂ, ਅਸੀਂ ਬਲੱਡ ਮਨੀ ਨਹੀਂ ਲਵਾਂਗੇ। ਜਲਦੀ ਤੋਂ ਜਲਦੀ ਨਿਮਿਸ਼ਾ ਪ੍ਰਿਆ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ। ਧੰਨਵਾਦ।